ਡਾ ਬੀ.ਆਰ. ਅੰਬੇਡਕਰ ਪਾਰਕ ਹਦੀਆਬਾਦ ਫਗਵਾੜਾ ਵਿਖੇ ਅਪ੍ਰੈਲ ਮਹੀਨੇ ਵਿੱਚ ਯਾਦਗਾਰੀ ਮੇਲਾ ਕਰਵਾਉਣ ਸੰਬੰਧੀ ਪ੍ਰਬੰਧਕਾਂ ਤੇ ਮੋਹਤਬਰਾਂ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਰਮੇਸ਼ ਕੌਲ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਪ੍ਰਵਾਸੀ ਭਾਰਤੀ ਤੇ ਪ੍ਰਸਿੱਧ ਗੀਤਕਾਰ ਮੱਖਣ ਲੋਹਾਰ ਅਤੇ ਧਰਮਪਾਲ ਬੰਗੜ ਪਹੁੰਚੇ। ਇਸ ਦੌਰਾਨ ਜਿੱਥੇ ਆਏ ਹੋਏ ਮਹਿਮਾਨਾਂ ਨੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਫੁੱਲ ਮਾਲਾਵਾਂ ਭੇਂਟ ਕੀਤੀਆਂ, ਉੱਥੇ ਹੀ ਪਾਰਕ ਵਿੱਚ ਲੱਗੇ ਬੁੱਧੀਜੀਵੀਆਂ ਦੇ ਬੁੱਤਾਂ ਬਾਰੇ ਵੀ ਜਾਣਕਾਰੀ ਹਾਸਲ ਕੀਤੀ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਮੱਖਣ ਲੋਹਾਰ, ਧਰਮਪਾਲ ਬੰਗੜ ਅਤੇ ਕਮਲ ਧਰਮਸ਼ੋਤ ਨੇ ਕਿਹਾ ਕਿ ਇਹ ਜੋ ਉਪਰਾਲਾ ਰਮੇਸ਼ ਕੌਲ ਵੱਲੋਂ ਕੀਤਾ ਜਾਂਦਾ ਹੈ, ਉਸ ਨੂੰ ਆਉਣ ਵਾਲੀ ਪੀੜ੍ਹੀ ਹਮੇਸ਼ਾ ਹਮੇਸ਼ਾ ਲਈ ਯਾਦ ਰੱਖੇਗੀ। ਇਸ ਮੌਕੇ ਸੀਤਾ ਕੌਲ, ਚਰਨਜੀਤ ਲਾਲ, ਸਤਨਾਮ ਮਾਹੀ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਅੱਜ ਦਾ ਇਹ ਜੋ ਸੁਭਾਗਾ ਸਮਾਂ ਆ, ਮੈਂ ਸਮਝਦਾ ਕਿ ਮੇਰੀ ਲਾਈਫ ਦਾ ਬਹੁਤ ਕੀਮਤੀ ਸਮਾਂ ਆ। ਅੱਜ ਇਸ ਧਰਤੀ ਦੇ ਉੱਤੇ ਹਦੀਆਬਾਦ ਫਗਵਾੜੇ ਬਾਬਾ ਸਾਹਿਬ ਡਾਕਟਰ ਬੀ.ਆਰ. ਅੰਬੇਡਕਰ ਜੀ ਦੇ ਨਾਮ ਤੇ ਜਿਹੜਾ ਪਾਰਕ ਬਣਿਆ, ਇਤਿਹਾਸਕ ਪਾਰਕ, ਉਹਦੇ ਵਿੱਚ ਆਪਣੇ ਸਮਾਜ ਦੇ ਨਾਇਕ, ਸਮਾਜ ਦੇ ਰਹਿਬਰ, ਜਿਨ੍ਹਾਂ ਨੇ ਮਨੁੱਖਤਾ ਵਿੱਚ ਸਮਾਨਤਾ ਦੇ ਲਈ ਆਪਣੀ ਸਾਰੀ ਜ਼ਿੰਦਗੀ ਕੰਮ ਕੀਤਾ। ਭਾਰਤ ਦੀ ਧਰਤੀ ਦੇ ਉੱਤੇ ਸਦੀਆਂ ਤੋਂ ਅਨੇਕਾਂ ਹੀ ਭਗਵਾਨ ਆਏ ਆ, ਪੀਰ ਆਏ ਆ, ਦੇਵੀ ਦੇਵਤੇ ਆਏ ਆ। ਕਿਸੇ ਨੇ ਵੀ ਉਹਨਾਂ ਲਾਈਕ ਗੁਲਾਮ ਲੋਕਾਂ ਦੀ, ਜਿਹੜੇ ਪਸ਼ੂਆਂ ਦੀ ਨਿਆਈਂ ਲੋਕ ਜੀ ਰਹੇ ਸੀ, ਉਹਨਾਂ ਦੇ ਅਧਿਕਾਰਾਂ ਦੀ ਗੱਲ ਕਿਸੇ ਨੇ ਨਹੀਂ ਕੀਤੀ, ਕਿਸੇ ਨੇ ਸਾਡੇ ਹੱਕਾਂ ਦੀ ਗੱਲ ਨਹੀਂ ਕੀਤੀ। ਇਹ ਜਿਹੜੇ ਰਹਿਬਰ ਆ, ਜਿਨ੍ਹਾਂ ਦੇ ਦਰਸ਼ਨ ਕੀਤੇ ਅਸੀਂ, ਇਹਨਾਂ ਰਹਿਬਰਾਂ ਦੀ ਬਦੌਲਤ ਹੀ ਅੱਜ ਜੋ ਫਲਾਵਰਿੰਗ ਹੈ ਸਾਡੇ ਵਿੱਚ, ਅਸੀਂ ਇੱਥੇ ਖੜ੍ਹੇ ਹਾਂ, ਅਸੀਂ ਬੋਲ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ, ਇੱਕ ਦੂਜੇ ਨੂੰ ਮਿਲ ਰਹੇ ਹਾਂ, ਇਹਨਾਂ ਦੇ ਦਿੱਤੇ ਹੋਏ ਅਧਿਕਾਰਾਂ ਦੀ ਬਦੌਲਤ ਹੀ ਹੈ। ਤੇ ਮੈਂ ਸਲਾਮ ਕਰਦਾ ਹਾਂ ਸਾਰੇ ਰਹਿਬਰਾਂ ਨੂੰ ਆਪਣੇ ਨੂੰ ਤੇ ਸਲੂਟ ਕਰਦਾ ਹਾਂ ਨਗਰ ਨਿਵਾਸੀਆਂ ਨੂੰ ਵੀ, ਵਿਸ਼ੇਸ਼ ਤੌਰ ਤੇ ਸਾਡੇ ਵੱਡੇ ਭਾਈ ਰਮੇਸ਼ ਕੌਲ ਜੀ, ਜਿਨ੍ਹਾਂ ਨੇ ਕਾਫੀ ਲੰਬੇ ਸਮੇਂ ਤੋਂ ਬਹੁਤ ਇਮਾਨਦਾਰੀ ਦੇ ਨਾਲ ਔਰ ਬਹੁਤ ਦਿਲੋਂ ਮਿਹਨਤ ਕਰਕੇ ਜਿਹੜਾ ਇਹ ਸਾਰਾ ਜਿਹੜਾ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਹਾਂ, ਬਹੁਤ ਵਧੀਆ ਪਾਰਕ ਆ, ਇਤਿਹਾਸਕ ਪਾਰਕ ਆ ਤੇ ਦੂਰੋਂ ਦੂਰੋਂ ਲੋਕ ਦੇਖਣ ਵੀ ਆਉਂਦੇ ਇੱਥੇ। ਇਹ ਆਉਣ ਵਾਲੇ ਸਮੇਂ ਦਾ ਮੈਨੂੰ ਇੱਦਾਂ ਲੱਗਦਾ ਵੀ ਭਾਰਤ ਦੇ ਵਿੱਚ ਇੱਕ ਵੱਖਰੀ ਕਿਸਮ ਦਾ ਪਾਰਕ ਹੋਊਗਾ।
ਮੈਂ ਇਹ ਚੇਤਨਾ ਪਾਰਕ ਰਾਹ ਜਾਂਦਿਆਂ ਕਈ ਵਾਰ ਦੇਖਿਆ ਤੇ ਮਨ ਵਿੱਚ ਹਮੇਸ਼ਾ ਇਹ ਇੱਛਾ ਹੁੰਦੀ ਸੀ ਕਿ ਮੈਂ ਜਾ ਕੇ ਇਸ ਪਾਰਕ ਵਿੱਚ ਜੋ ਇੰਨੀਆਂ ਮਹਾਨ ਹਸਤੀਆਂ ਦੇ ਬੁੱਤ ਲੱਗੇ ਹੋਏ ਹਨ, ਉਹਨਾਂ ਨੂੰ ਨਤਮਸਤਕ ਹੋਵਾਂ। ਪਰ ਅੱਜ ਮੈਨੂੰ ਇਹ ਮੌਕਾ ਮੇਰੇ ਦੋਸਤ USA ਤੋਂ ਮੱਖਣ ਲੋਹਾਰ ਜੀ ਦੀ ਵਜ੍ਹਾ ਕਰਕੇ ਮਿਲਿਆ ਹੈ ਤੇ ਮੈਂ ਆਪਣੇ ਆਪ ਨੂੰ ਬਹੁਤ ਹੀ ਧੰਨਭਾਗਾ ਮਹਿਸੂਸ ਕਰਦਾ ਕਿ ਮੈਂ ਇਸ ਮਹਾਨ ਚੇਤਨਾ ਪਾਰਕ ਦੇ ਵਿੱਚ ਹਾਜ਼ਰ ਹੋਇਆ ਤੇ ਆਪਣੇ ਸਮਾਜ ਦੇ ਰਹਿਬਰਾਂ ਨੂੰ ਨਤਮਸਤਕ ਹੋ ਸਕਿਆ। ਮੈਂ ਰਮੇਸ਼ ਕੌਲ ਜੀ ਤੇ ਹੋਰ ਸਮੁੱਚੀ ਜਿਹੜੀ ਕਮੇਟੀ ਆ ਇਹਦਾ, ਇਸ ਪਾਰਕ ਦੀ ਦੇਖ ਰੇਖ ਕਰ ਰਹੀ ਜਿਹੜੀ ਕਮੇਟੀ ਆ, ਉਹਦਾ ਸਾਰਿਆਂ ਦਾ ਮੈਂ ਬਹੁਤ ਧੰਨਵਾਦੀ ਹਾਂ ਤੇ ਮੈਂ ਸੋਚਦਾ ਕਿ ਅੱਗੇ ਤੋਂ ਮੈਂ ਇਸ ਟੀਮ ਦੇ ਨਾਲ ਰਲ ਕੇ ਜਿੰਨਾ ਵੀ ਹੋ ਸਕਿਆ ਯੋਗਦਾਨ ਪਾਇਆ ਕਰਾਂਗਾ ਇਸ ਪਾਰਕ ਦੀ ਦੇਖ ਰੇਖ ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਦਾ ਜੋ ਮੇਨ ਮੀਟਿੰਗ ਦਾ ਪਰਪਸ ਸੀ, ਇੱਕ ਤਾਂ ਇਹ ਆ ਵੀ 13-14 ਅਪ੍ਰੈਲ ਨੂੰ ਆਪਾਂ ਜਿਹੜਾ ਮੇਲਾ ਕਰਾਉਂਦੇ ਆ, ਹੁਣ 11ਵਾਂ ਯਾਦਗਾਰੀ ਮੇਲਾ ਹੋਣ ਜਾ ਰਿਹਾ ਅਪ੍ਰੈਲ 'ਚ। ਉਹਦੀ ਤਿਆਰੀ ਸੰਬੰਧੀ ਆਪਾਂ ਡਿਸਕਸ ਕਰਨੀ ਸੀ ਤੇ ਪ੍ਰਬੰਧਾਂ 'ਚ ਜਿਹੜਾ ਕੋਈ ਕਿਸੇ ਗੱਲ ਦੀ ਕਮੀ ਨਾ ਰਹੇ। ਆਪਾਂ ਐਤਕੀ ਜਿਹੜਾ ਭਾਰੀ ਸੰਖਿਆ ਦੇ ਵਿੱਚ ਦੂਰ ਦੂਰ ਤੋਂ ਸੰਗਤ ਨੂੰ ਜੁੜਨ ਵਾਸਤੇ ਅਪੀਲ ਕਰਨੀ ਆ। ਤੇ ਦੂਸਰਾ ਇਹ ਆ ਬਈ ਜਿਹੜੇ ਸਾਡੇ ਸਾਥੀ ਸਹਿਯੋਗੀ ਆ, ਜਿਨ੍ਹਾਂ ਦੀ ਬਦੌਲਤ ਇਹ ਜਿਹੜਾ NRI ਸਾਥੀਆਂ ਨੇ ਇਹ ਪਾਰਕ ਲਈ ਵਡਮੁੱਲਾ ਸਹਿਯੋਗ ਕੀਤਾ, ਉਹਨਾਂ ਦੀ ਉਹ ਕੁਛ ਸਾਥੀ ਜਿੱਦਾਂ ਲੋਹਾਰ ਸਾਹਿਬ ਅੱਜ ਦੇ ਸਾਡੇ ਵਿਸ਼ੇਸ਼ ਮਹਿਮਾਨ ਆ, ਧਰਮਪਾਲ ਬੰਗੜ ਜੀ ਆ, ਇਹ ਵੀ ਆਏ ਹੋਏ ਸੀ। ਤੇ ਇਹਨਾਂ ਦੀ ਆਮਦ ਤੇ ਇੱਕ ਸਾਡੇ ਰੂਪਲਾਲ ਜੀ ਗੱਡੂ ਕੈਨੇਡਾ ਤੋਂ ਔਰ ਜਸਵੀਰ ਕੌਰ ਧਾਰ ਆਸਟਰੀਆ ਵਿਆਨਾ ਤੋਂ, ਉਹ ਕਿਸੇ ਵਜ੍ਹਾ ਕਾਰਨ ਇੱਕ ਤਾਂ ਸਿਹਤ ਖਰਾਬ ਹੋ ਗਈ ਕਰਕੇ ਦੋ ਸਾਥੀ ਨਹੀਂ ਆ ਸਕੇ। ਤੇ ਅਸੀਂ ਇਹ ਸਾਰੇ ਸਾਥੀਆਂ ਦਾ ਜਿਹੜਾ ਆਮਦ ਤੇ ਸਵਾਗਤੀ ਪ੍ਰੋਗਰਾਮ ਸੀ, ਕਿਉਂਕਿ ਦੂਰ ਬੈਠੇ ਜਿਹੜੇ ਸਾਡੇ ਸਾਥੀ ਆ, ਜਦੋਂ ਵੀ ਅਸੀਂ ਇਹਨਾਂ ਅੱਗੇ ਬੇਨਤੀ ਕਰਦੇ ਆ, ਇਹ ਸਾਨੂੰ ਸਹਿਯੋਗ ਕਰਦੇ ਆ। ਉਸ ਸਹਿਯੋਗ ਦੇ ਨਾਲ ਅੱਜ ਲੋਕਤੰਤਰ ਦੇ ਜਿਹੜੇ ਨਾਇਕ ਆ, ਉਹ ਅੱਜ ਪਾਰਕ ਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਦੀ ਜਿਹੜੀ ਆ ਪ੍ਰਚਾਰ ਪ੍ਰਸਾਰ ਸ਼ੁਰੂ ਹੋਇਆ। ਤੋ ਇਹਦੇ ਲਈ ਅਸੀਂ NRI ਸਾਥੀਆਂ ਦਾ ਧੰਨਵਾਦ ਆ।